ਬਾਹਲਾ ਕੁਛ ਤਾਂ ਨਹੀਂ ਬੋਲਣਾ ਚਾਹੁੰਦਾ, ਪਰ ਇਸੇ ਕਰਕੇ ਦੋ ਢਾਈ ਘੰਟੇ ਪਹਿਲਾਂ ਹੀ ਲੇਟ ਆ। ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਐਮਐਲਏ ਰਜਨੀਸ਼ ਕੁਮਾਰ ਦਹੀਆ ਜੀ।
ਇੱਕ ਇੱਕ ਮਿੰਟ ਮੈਨੂੰ ਮਾਰੋ ਮਾੜਾ। ਜੋ ਕਿਸਾਨ ਨੇ ਕਰਦੇ ਨੇ। ਬਹੁਤ ਹੀ ਸਤਿਕਾਰਯੋਗ ਮੇਰੇ ਇਲਾਕੇ ਤੋਂ ਆਏ ਮੇਰੇ ਪਿੰਡ ਦੇ ਪੰਚ ਸਰਪੰਚ, ਲੀਡਰ ਸਾਹਿਬਾਨ, ਮੇਰੇ ਬਜ਼ੁਰਗ ਤੇ ਮੇਰੇ ਨੌਜਵਾਨ ਸਾਥੀ, ਅੱਜ ਦੇ ਮੁੱਖ ਮਹਿਮਾਨ ਸਾਡੇ ਜਗਦੀਸ਼ ਦਹੀਆ ਜੀ, ਦਿਹਾਤੀ ਦੇ ਐਮਐਲਏ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ ਤੇ ਨਾਲ ਹੀ ਐਮਐਲਏ ਸਾਹਿਬ ਦਾ। ਕਿਉਂ ਐਮਐਲਏ ਸਾਹਿਬ ਗੱਲ ਜਲਦੀ ਵੀ ਆਮ ਪਾਰਟੀ ਦੇ ਕਿ ਪਿੰਡ ਦਾ ਸਾਰਾ ਹੀ ਆਮ ਪਾਰਟੀ ਨਾਲ ਜੁੜ ਗਿਆ ਸੀ ਪਹਿਲਾਂ ਤੋਂ ਡੇਢ ਸੌ ਵੋਟ ਨਿਕਲੀ ਕਾਂਗਰਸ ਦੀ, ਡੇਢ ਸੌ ਕਾਂਗਰਸ ਦੀ ਵੋਟ ਨਿਕਲੀ ਤੇ ਢਾਈ ਸੌ ਤਿੰਨ ਸੌ ਨਿਕਲੀ ਅਕਾਲੀਆਂ ਦੀ। ਕਿਉਂ ਸਾਰੇ ਪਿੰਡ ਨੂੰ ਪਤਾ ਨਹੀਂ ਨਜ਼ਰ ਕੀ ਲੱਗ ਗਈ ਏ, ਮੈਨੂੰ ਸਮਝ ਨਹੀਂ ਆ ਰਹੀ ਵੀ ਇੰਨੇ ਕੰਮ ਭਗਵੰਤ ਮਾਨ ਨੇ ਚੰਗੇ ਕੀਤੇ ਹੋਣ ਵੀ ਅੱਗੇ ਅਸੀਂ ਵੇਖਣਾ, ਤੁਸੀਂ ਤੁਹਾਡੇ ਕੋਲ ਵੀ ਚਾਹੀਦਾ ਸੀ ਵੀ ਜਦੋਂ ਪਾਰਟੀ ਅਕਾਲੀ ਆ ਜਾਣੀ, ਕਾਂਗਰਸ ਆ ਜਾਣੀ, ਇੱਕ ਦੂਜੇ ਦੇ ਵਰਕਰਾਂ ਦੇ ਪਰਚੇ ਕਰਾਈ ਜਾਣੇ ਫਟਾਫਟ।